ਕਿਉਂ ਅਸੀਂ ਆਪਣੇ ਨੰਬਰ B S N L ਦੇ ਵਿੱਚ ਪੋਰਟ ਕਰਵਾਈਏ? ਵੱਡਾ ਸਵਾਲ ਇਹ ਹੈ ਕਿ ਸਾਨੂੰ B S N L ਦੀ ਲੋੜ ਕਿਉਂ ਹੈ ਔਰ ਕਿਉਂ ਲੋਕ B S N L ਦੇ ਵਿੱਚ ਇਸ ਵੇਲੇ ਆਪਣੇ ਨੰਬਰ ਪੋਰਟ ਵੀ ਕਰਵਾ ਰਹੇ ਨੇ। Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗਗਨਦੀਪ ਸਿੰਘ। ਸੋਸ਼ਲ ਮੀਡੀਆ ਦੇ ਉੱਤੇ ਹਰ ਪਾਸੇ B S N L B S N L ਹੋ ਰਹੀ ਹੈ ਔਰ ਜੇਕਰ ਜ਼ਮੀਨੀ ਹਕੀਕਤ ਦੀ ਗੱਲ ਕਰੀਏ ਤਾਂ ਉੱਥੇ ਵੀ ਇਹ ਤਸਵੀਰ ਨਜ਼ਰ ਆ ਰਹੀ ਹੈ। ਹੁਣ ਜਿਸ ਨਾਲ ਵੀ ਗੱਲ ਕਰੀਏ, ਜਿਸ ਨੂੰ ਵੀ ਪੁੱਛੀਏ, ਹਰ ਕੋਈ ਇਹੀ ਕਹਿ ਰਿਹਾ ਹੈ ਕਿ ਬਾਈ ਆਪਾਂ ਵੀ B S N L ਦੇ ਵਿੱਚ ਨੰਬਰ ਪੋਰਟ ਕਰਵਾ ਲਈਏ। ਦਰਅਸਲ B S N L ਦੇ ਬਾਰੇ ਚਰਚਾ ਕਿਉਂ ਹੋਣੀ ਸ਼ੁਰੂ ਹੋਈ ਔਰ ਕਿਉਂ ਲੋਕ ਘਰ ਵਾਪਸੀ ਕਰ ਰਹੇ ਨੇ? ਹਾਲਾਂਕਿ ਸਿਆਸਤਦਾਨ ਤਾਂ ਅਸੀਂ ਘਰ ਵਾਪਸੀ ਕਰਦੇ ਹੋਏ ਜ਼ਰੂਰ ਦੇਖੇ, ਪਰ ਹੁਣ ਲੋਕ ਕਿਸ ਤਰੀਕੇ ਦੇ ਨਾਲ B S N L ਦੇ ਵਿੱਚ ਘਰ ਵਾਪਸੀ ਕਰ ਰਹੇ ਨੇ, ਇਹ ਸਾਰੀ ਰਿਪੋਰਟ ਦੇ ਵਿੱਚ ਚਰਚਾ ਕਰਦੇ ਹਾਂ। JIO ਨੇ ਜਿੱਥੇ ਪਹਿਲਾਂ ਲੋਕਾਂ ਨੂੰ ਫ੍ਰੀ ਦੀ ਆਦਤ ਪਾਈ, ਆਪਣੇ ਨਾਲ ਜੋੜਿਆ ਤੇ ਫਿਰ ਇੱਕੋ ਦਮ ਹੁਣ ਰੇਟ ਵਧਾ ਕੇ ਉਹਨਾਂ ਨੂੰ ਝਟਕਾ ਵੀ ਦਿੱਤਾ ਹੈ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਆਪਣੇ ਮੁੰਡੇ ਦੇ ਵਿਆਹ ਦਾ ਖਰਚਾ ਪੂਰਾ ਕਰਨ ਦੇ ਲਈ JIO ਨੇ ਆਪਣੇ ਰੇਟ ਵਧਾ ਦਿੱਤੇ। ਪਰ ਇਸ ਦੀ ਅਸਲ ਸੱਚਾਈ ਕੀ ਹੈ, ਇਸ ਦੇ ਪਿੱਛੇ ਦੀ ਕਹਾਣੀ ਕੀ ਹੈ ਔਰ ਕਿਉਂ JIO ਦੇ ਨਾਲ-ਨਾਲ ਬਾਕੀ ਕੰਪਨੀਆਂ, ਫਿਰ ਉਹ ਭਾਵੇਂ Airtel ਹੋਵੇ, Vi ਹੋਵੇ, ਇਹਨਾਂ ਦੇ ਵੱਲੋਂ ਰੇਟ ਕਿਉਂ ਵਧਾਏ ਗਏ? ਦਰਅਸਲ JIO ਨੇ ਪਹਿਲਾਂ ਲੋਕਾਂ ਨੂੰ ਫ੍ਰੀ ਦੀ ਆਦਤ ਪਾਈ। ਲੋਕਾਂ ਨੇ ਫਟਾਫਟ ਆਪਣੇ ਨੰਬਰ ਆਪਣੀ ਪੁਰਾਣੀ ਸਿੰਮਾਂ ਨੂੰ ਛੱਡ ਕੇ JIO ਦੇ ਵਿੱਚ ਪੋਰਟ ਕਰਾਉਣੇ ਸ਼ੁਰੂ ਕਰ ਦਿੱਤੇ। ਸਾਡੇ ਵਿੱਚੋਂ, ਤੁਹਾਡੇ ਵਿੱਚੋਂ ਬਹੁਤ ਸਾਰੇ ਅਜਿਹੇ ਲੋਕ ਸੀ ਜਿਨ੍ਹਾਂ ਨੂੰ ਫ੍ਰੀ ਦਾ ਡਾਟਾ ਜਦੋਂ ਮਿਲਿਆ ਤਾਂ ਉਹਨਾਂ ਨੇ ਉਹ ਕੰਪਨੀ ਛੱਡੀ ਔਰ ਨਾਲ ਦੀ ਨਾਲ JIO ਦੇ ਵਿੱਚ ਨੰਬਰ ਪੋਰਟ ਕਰਵਾ ਦਿੱਤੇ। ਸ਼ਾਇਦ ਉਹਨਾਂ ਦੇ ਵਿੱਚੋਂ ਬਹੁਤੇ B S N L ਦੇ ਨਾਲ ਜੁੜੇ ਹੋਏ ਕਸਟਮਰ ਵੀ ਹੋਣਗੇ। ਪਰ ਹੁਣ ਜਦੋਂ JIO ਨੇ ਰੇਟ ਵਧਾਏ ਨੇ ਤਾਂ ਸਭ ਨੂੰ ਝਟਕਾ ਲੱਗਿਆ। JIO ਨੇ ਪਹਿਲਾਂ ਲੋਕਾਂ ਨੂੰ ਮਿੱਠੀ ਗੋਲੀ ਦਿੱਤੀ, ਪੰਜਾਬੀ 'ਚ ਕਹਿੰਦੇ ਨੇ ਫ੍ਰੀ ਦਾ ਲੋਲੀਪੌਪ ਦੇਣਾ। ਜੀ ਹਾਂ, ਇਹ ਲੋਲੀਪੌਪ ਸਾਰਿਆਂ ਨੇ ਲਿੱਤਾ, ਸਾਰਿਆਂ ਨੇ ਫ੍ਰੀ ਦੇ ਡਾਟੇ ਦਾ ਆਨੰਦ ਮਾਣਿਆ। ਪਰ ਜਦੋਂ JIO ਨੇ ਆਪਣੇ ਡਾਟਾ ਦੇਣ ਦੇ ਰੇਟ ਵਧਾਏ, ਰੇਟਾਂ ਦੇ ਉੱਤੇ ਉਹਨਾਂ ਨੇ price ਲਗਾਈ, ਤਾਂ ਸਭ ਨੇ ਕਿਹਾ ਚਲੋ ਕੋਈ ਗੱਲ ਨਹੀਂ, ਰੇਟ ਪਹਿਲਾਂ ਫ੍ਰੀ ਦੇ ਵਿੱਚ ਸੀ, ਹੁਣ ਥੋੜੇ ਬਹੁਤੇ ਵਧਾ ਵੀ ਦਿੱਤੇ ਤਾਂ ਕੋਈ ਗੱਲ ਨਹੀਂ, ਤਾਂ ਆਪਾਂ JIO ਦੇ ਨਾਲ ਹੀ ਚੱਲਦੇ ਹਾਂ। ਇਹ ਸਾਰੀਆਂ ਇੱਕ ਕੰਪਨੀ ਦੀਆਂ ਸਟ੍ਰੈਟਜੀਜ਼ ਹੁੰਦੀਆਂ ਨੇ, ਇਹ ਟੈਕਟਿਕਸ ਹੁੰਦੇ ਨੇ ਕਿ ਪਹਿਲਾਂ ਲੋਕਾਂ ਨੂੰ ਫ੍ਰੀ ਦੀ ਚੀਜ਼ ਦਿਓ, ਉਹਨਾਂ ਨੂੰ ਆਦਤ ਪਾਓ ਤੇ ਬਾਅਦ ਦੇ ਵਿੱਚ ਫਿਰ ਉਸੇ ਦੇ ਉੱਤੇ price ਲਗਾਉਣਾ ਸ਼ੁਰੂ ਕਰ ਦਿਓ। ਤਾਂ JIO ਨੇ ਵੀ ਇਹੀ ਚਾਲ ਚੱਲੀ। JIO ਨੇ ਸਾਰੇ ਲੋਕਾਂ ਦੇ ਨੰਬਰ ਤਬਦੀਲ ਕਰਵਾਉਣ ਦੇ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਵੀ ਕੀਤੀ। ਪਰ ਤੁਹਾਡੇ ਯਾਦ ਹੋਊਗਾ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਔਰ ਉਦੋਂ ਵੀ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ JIO ਨੂੰ ਲੈ ਕੇ ਵਿਰੋਧ ਹੋਇਆ, ਉਦੋਂ ਬਹੁਤ ਸਾਰੇ ਲੋਕਾਂ ਨੇ JIO ਦਾ ਵਿਰੋਧ ਕੀਤਾ ਕਿਉਂਕਿ ਇਹ JIO ਅੰਬਾਨੀਆਂ ਦਾ ਹੈ। ਅੰਬਾਨੀਆਂ ਦੇ ਹੋਣ ਕਰਕੇ ਲੋਕਾਂ ਨੇ ਜਿੱਥੇ ਉਹਨਾਂ ਦੇ ਪੈਟਰੋਲ ਪੰਪਾਂ ਦਾ, ਉਹਨਾਂ ਦੇ ਸ਼ੈਲਰਾਂ ਦਾ ਵਿਰੋਧ ਕੀਤਾ, ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ JIO ਦੇ ਸਿੰਮਾਂ ਦਾ ਵੀ ਬਾਈਕਾਟ ਕੀਤਾ। ਪਰ ਉਸ ਤਰੀਕੇ ਦਾ ਬਾਈਕਾਟ ਦਾ ਉਹ ਹੁੰਗਾਰਾ ਨਜ਼ਰ ਨਹੀਂ ਆਇਆ ਕਿਉਂਕਿ ਇਹ ਸਿਰਫ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਮੁੱਦਾ ਸੀ। ਪਰ ਹੁਣ ਦੇਸ਼ ਭਰ ਦੇ ਵਿੱਚ ਕਿਉਂ ਲੋਕ JIO, Airtel ਤੇ Vi ਵਰਗੇ ਟੈਲੀਕਾਮ ਕੰਪਨੀਆਂ ਦਾ ਵਿਰੋਧ ਕਰ ਰਹੇ ਨੇ, ਇਸ ਦੇ ਉੱਤੇ ਵੀ ਆਪਾਂ ਚਰਚਾ ਕਰਾਂਗੇ ਔਰ ਸੋਸ਼ਲ ਮੀਡੀਆ ਦੇ ਉੱਤੇ ਕਿਵੇਂ ਹੁਣ ਚੀਜ਼ਾਂ ਹੈਸ਼ਟੈਗ ਟ੍ਰੈਂਡ ਕਰ ਰਹੀਆਂ ਨੇ, ਉਸ ਦੇ ਉੱਤੇ ਵੀ ਨਜ਼ਰ ਮਾਰਾਂਗੇ। ਜਿੱਥੇ JIO ਨੇ ਆਪਣੇ ਰੇਟ ਵਧਾਏ, ਉੱਥੇ ਹੀ Airtel ਹੋਵੇ ਜਾਂ Vi ਹੋਵੇ, ਉਸ ਤੇ ਵੀ ਆਪਣੇ ਰੇਟ ਵਧਾਏ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਰਿਪੋਰਟ ਦੇ ਮੁਤਾਬਕ ਇਹ ਪਤਾ ਚੱਲਿਆ ਹੈ ਕਿ ਇਹਨਾਂ ਤਮਾਮ ਕੰਪਨੀਆਂ ਨੇ ਰੇਟ ਵਧਾ ਕੇ ਪੰਜਾਹ ਹਜ਼ਾਰ ਕਰੋੜ ਦਾ ਵਾਧਾ ਕਰ ਲਿਆ, ਪ੍ਰੋਫਿਟ ਕਮਾ ਲਿਆ। ਉੱਥੇ ਹੀ ਇਹਨਾਂ ਕੰਪਨੀਆਂ ਦੇ ਰੇਟਸ ਦੇ ਵਿੱਚ ਵਾਧਾ ਹੋਣ ਤੋਂ ਬਾਅਦ ਲੋਕ B S N L ਨੂੰ ਯਾਦ ਕਰਨ ਲੱਗੇ। ਸੋਸ਼ਲ ਮੀਡੀਆ ਦੇ ਉੱਤੇ ਹੈਸ਼ਟੈਗ ਟ੍ਰੈਂਡ ਹੋਣ ਲੱਗੇ, B S N L ਦੀ ਘਰ ਵਾਪਸੀ, boycott Jio, boycott Airtel, boycott V I। ਤਾਂ ਅਜਿਹੇ ਹੈਸ਼ਟੈਗ ਸੋਸ਼ਲ ਮੀਡੀਆ ਦੇ ਉੱਤੇ, ਟਵਿੱਟਰ ਦੇ ਉੱਤੇ ਟ੍ਰੈਂਡ ਹੋਣ ਲੱਗੇ ਔਰ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ port to B S N L, boycott to Jio। ਔਰ ਦੈਨਿਕ ਭਾਸਕਰ ਦੀ ਇੱਕ ਰਿਪੋਰਟ ਦੇ ਮੁਤਾਬਕ ਇਹ ਪਤਾ ਚੱਲਿਆ ਹੈ ਕਿ ਜਦੋਂ ਤੋਂ JIO, Airtel ਤੇ Vi ਨੇ ਆਪਣੇ ਰੇਟਸ ਵਧਾਏ ਨੇ, ਉਸ ਟਾਈਮ ਪੀਰੀਅਡ ਦੇ ਦੌਰਾਨ ਜੋ B S N L ਦੇ ਸਿਮਾਂ ਦੀ ਵਿਕਰੀ ਹੈ ਉਹ ਢਾਈ ਗੁਣਾ ਵੱਧ ਗਈ ਹੈ। ਔਰ ਜੇਕਰ ਪੋਰਟੇਬਿਲਟੀ ਦੀ ਗੱਲ ਕਰੀਏ ਤਾਂ ਪੋਰਟੇਬਿਲਟੀ ਵੀ B S N L ਦੀ ਤਿੰਨ ਗੁਣਾ ਵਧੀ ਹੈ, ਯਾਨੀ ਕਿ ਬਹੁਤ ਸਾਰੇ ਲੋਕ ਫਟਾਫਟ ਆਪਣਾ sim B S N L ਦੇ ਵਿੱਚ ਚੇਂਜ ਕਰਵਾ ਰਹੇ ਨੇ, ਪੋਰਟ ਕਰਵਾ ਰਹੇ ਨੇ ਔਰ ਇਹ ਲਾਈਨ ਹੁਣ ਲੰਬੀ ਅੱਗੇ ਵਧਦੀ ਹੋਈ ਵੀ ਨਜ਼ਰ ਆ ਰਹੀ ਹੈ। ਜੇਕਰ ਰੇਟ ਦੀ ਗੱਲ ਕਰੀਏ ਔਰ ਜੇਕਰ ਪਲਾਨ ਦੀ ਗੱਲ ਕਰ ਲਈਏ ਤਾਂ ਹੁਣ B S N L ਸਭ ਤੋਂ ਸਸਤਾ ਹੋ ਗਿਆ ਹੈ ਔਰ ਉੱਥੇ ਹੀ JIO, Airtel ਤੇ Vi ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਇਹਨਾਂ ਨੇ ਆਪਣੇ ਪਲਾਨ ਵਧਾ ਕੇ ਮਹਿੰਗੇ ਕਰ ਦਿੱਤੇ ਨੇ। ਜੇਕਰ ਇਹਨਾਂ ਟੈਲੀਕਾਮ ਕੰਪਨੀਆਂ ਦੇ ਰੇਟਸ ਦੀ ਗੱਲ ਕਰ ਲਈਏ ਤਾਂ ਇਹਨਾਂ ਨੇ ਆਪਣੇ ਰੇਟਾਂ ਦੇ ਵਿੱਚ ਵਾਧਾ ਕੀਤਾ, ਜਿਸ ਤੋਂ ਬਾਅਦ ਹੁਣ JIO, Airtel ਤੇ Vi ਦੇ ਜੋ ਪਲਾਨ ਨੇ ਉਹ ਅੱਠ ਸੌ ਉਨਾਹਠ ਰੁਪਏ ਦੇ ਹੋ ਗਏ ਨੇ। ਔਰ ਉੱਥੇ ਹੀ ਗੱਲ B S N L ਦੀ ਗੱਲ ਕਰੀਏ ਤਾਂ B S N L ਹੁਣ ਸਭ ਤੋਂ ਸਸਤਾ ਰਹਿ ਚੁੱਕਿਆ ਹੈ, ਜਿਸ ਦਾ ਪਲਾਨ ਪੰਜ ਸੌ ਨੜਿਨਵੇਂ ਦਾ ਹੀ ਹੈ। Airtel ਦੇ ਜੇ ਪਲਾਨ ਦੀ ਆਪਾਂ ਗੱਲ ਕਰਦੇ ਹਾਂ ਤਾਂ Airtel ਦਾ ਸੱਤ ਸੌ ਉੱਨੀ ਵਾਲਾ ਪਲਾਨ ਹੁਣ ਅੱਠ ਸੌ ਉਨਾਹਠ ਰੁਪਏ ਦਾ ਹੋ ਗਿਆ ਹੈ, ਜਿਸ ਦੇ ਵਿੱਚ ਉਹ ਡੇਢ ਜੀ ਬੀ ਡਾਟਾ ਹਰ ਦਿਨ ਦੇਣਗੇ, ਫ੍ਰੀ ਐਸ ਐਮ ਐਸ ਦੇਣਗੇ ਔਰ ਪੂਰੇ ਭਾਰਤ ਦੇ ਵਿੱਚ ਕਿਸੇ ਵੀ ਟੈਲੀਕਾਮ ਕੰਪਨੀ ਨੂੰ ਫ੍ਰੀ ਕਾਲਿੰਗ ਰਹੂਗੀ। ਹਾਲਾਂਕਿ Vi ਨੇ ਵੀ ਇਸੀ ਨੂੰ ਕਾਪੀ ਕੀਤਾ, ਸੱਤ ਸੌ ਉੱਨੀ ਦਾ ਪਹਿਲਾਂ ਜਿਹੜਾ ਪਲਾਨ ਸੀ ਉਹ ਅੱਠ ਸੌ ਉਨਾਹਠ ਦੇ ਵਿੱਚ ਕਰ ਦਿੱਤਾ ਔਰ ਡਾਟਾ ਡੇਢ ਜੀ ਬੀ ਹਰ ਦਿਨ ਔਰ ਨਾਲ ਹੀ ਫ੍ਰੀ ਕਾਲਿੰਗ ਤੇ ਫ੍ਰੀ ਐਸ ਐਮ ਐਸ ਦੀ ਸੇਵਾ ਉਹਨਾਂ ਦੇ ਵੱਲੋਂ ਵੀ ਦਿੱਤੀ ਗਈ, ਯਾਨੀ ਕਿ Airtel ਵਾਲਾ ਪਲਾਨ ਸਿੱਧੇ ਤੌਰ ਦੇ ਉੱਤੇ Vi ਨੇ ਵੀ ਕਾਪੀ ਕਰ ਲਿਆ। ਤਾਂ ਉੱਥੇ ਜੇਕਰ ਆਪਾਂ ਗੱਲ ਕਰਦੇ ਹਾਂ JIO ਦੀ, ਤਾਂ JIO ਨੇ ਆਪਣਾ ਸੱਤ ਸੌ ਉੱਨੀ ਵਾਲਾ ਪਲਾਨ ਅੱਠ ਸੌ ਉਨਾਹਠ ਰੁਪਏ ਦੇ ਵਿੱਚ ਤਾਂ ਕੀਤਾ ਹੈ, ਪਰ ਉਹਨਾਂ ਨੇ ਡੇਢ ਜੀ ਬੀ ਦੀ ਜਗ੍ਹਾ ਦੋ ਜੀ ਬੀ ਡਾਟਾ ਦਿੱਤਾ ਹੈ, ਯਾਨੀ ਕਿ ਪੰਜ ਸੌ ਐਮ ਬੀ ਡਾਟਾ Airtel ਤੇ Vi ਦੇ ਨਾਲੋਂ ਵੱਧ ਦਿੱਤਾ ਹੈ, ਜਿਸ ਦੇ ਕਾਰਨ ਇੱਕ JIO ਨੂੰ ਇਸ ਦੀ ਐਜ ਵੀ ਰਹੂਗੀ। ਔਰ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ JIO ਦੇ ਵਿੱਚ ਜੋ ਪਹਿਲਾਂ ਦਾ ਸਿਸਟਮ ਸੀ ਫ੍ਰੀ ਕਾਲਿੰਗ ਔਰ ਐਸ ਐਮ ਐਸ ਵਾਲਾ, ਉਹ ਵੀ ਨਾਲ ਦੀ ਨਾਲ ਜਾਰੀ ਰਹੂਗਾ।
ਦਰਅਸਲ ਇਹਨਾਂ ਕੰਪਨੀਆਂ ਨੇ ਆਪਣੇ ਪਲਾਨ ਇੱਕੋ ਦਮ ਕਿਉਂ ਵਧਾਏ? ਇਸ ਦਾ ਕਾਰਨ ਇਹ ਹੈ ਕਿਉਂਕਿ ਇਹ ਕੰਪਨੀਆਂ ਨੇ ਆਪਣਾ A R P U ਵਧਾਉਣਾ ਹੁੰਦਾ ਹੈ। A R P U the full form ਹੈ ਐਵਰੇਜ ਰੈਵਨਿਊ ਪਰ ਯੂਜ਼ਰ, ਯਾਨੀ ਕਿ ਇੱਕ ਯੂਜ਼ਰ ਤੋਂ ਉਹਨਾਂ ਨੂੰ ਕਿੰਨਾ ਮੁਨਾਫਾ ਹੋ ਰਿਹਾ ਹੈ। ਜੇਕਰ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਇਹਨਾਂ ਦਾ A R P U ਦੋ ਸੌ ਰੁਪਏ ਸੀ, ਜਿਹੜਾ ਕਿ ਉਹ ਅਚੀਵ ਕਰ ਗਏ ਸੀ, ਯਾਨੀ ਕਿ ਇੱਕ ਕਸਟਮਰ ਤੋਂ, ਇੱਕ ਯੂਜ਼ਰ ਤੋਂ ਉਹਨਾਂ ਨੂੰ ਦੋ ਸੌ ਰੁਪਏ ਦਾ ਬੈਨੀਫਿਟ ਹੋ ਰਿਹਾ ਸੀ, ਰੈਵਨਿਊ ਆ ਰਿਹਾ ਸੀ, ਜਿਸ ਨੂੰ ਇਹਨਾਂ ਨੇ ਇਸ ਵਾਰ ਤਿੰਨ ਸੌ ਕਰਨਾ ਸੀ, ਜਿਸ ਦੇ ਚਲਦਿਆਂ ਹੋਇਆਂ ਉਹਨਾਂ ਨੇ ਇਹ ਆਪਣੇ ਰੇਟਸ ਦੇ ਵਿੱਚ ਵਾਧਾ ਕੀਤਾ ਹੈ ਔਰ ਇੱਕੋ ਨਾਲ ਸਾਰੀ ਕੰਪਨੀਆਂ ਨੇ ਆਪਣਾ A R P U ਵਧਾ ਦਿੱਤਾ, ਜਿਸ ਤੋਂ ਬਾਅਦ ਇਹ ਰੇਟਸ ਇਹਨਾਂ ਪਲਾਨਸ ਦੇ ਬਦਲੇ, ਇਹਨਾਂ ਦੇ ਵਿੱਚ ਵਾਧਾ ਹੋਇਆ ਔਰ ਤਿੰਨ ਸੌ ਦੇ ਉੱਤੇ ਇਹ ਇਸ ਨੂੰ ਲੈ ਕੇ ਪਹੁੰਚ ਗਏ। ਔਰ ਜੇਕਰ ਹੁਣ ਇਹ ਕੰਪਲੀਟ ਹੁੰਦਾ ਹੈ, ਇਸ ਸਾਲ ਦੇ ਵਿੱਚ ਇਹ A R P U ਇਹਨਾਂ ਦਾ ਟਾਰਗੇਟ ਅਚੀਵ ਹੋ ਜਾਊਗਾ, ਤਾਂ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਰੇਟਸ ਦੇ ਵਿੱਚ ਹੋਰ ਵੀ ਵਾਧਾ ਹੋ ਜਾਵੇ, ਜਿਹੜਾ ਕਿ ਲਗਭਗ ਸਾਨੂੰ ਲੱਗਦਾ ਹੈ ਕਿ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਔਰ ਉੱਥੇ ਹੀ ਗੱਲ B S N L ਦੀ ਕਰੀਏ ਤਾਂ B S N L ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਕਿਵੇਂ ਅਜੇ ਵੀ ਆਪਣੇ ਰੇਟ ਘੱਟ ਕਰਕੇ ਬੈਠਾ ਹੋਇਆ ਹੈ, ਕਿਵੇਂ ਅਜੇ ਵੀ ਸਸਟੇਨ ਕਰ ਰਿਹਾ ਹੈ ਔਰ B S N L ਦੇ ਫੇਲ ਹੋਣ ਦਾ ਕਾਰਨ ਅਸਲ ਕੀ ਰਿਹਾ? ਕਿਉਂਕਿ ਤੁਹਾਡੇ ਔਰ ਸਾਡੇ ਕਈਆਂ ਦੇ ਵਿੱਚੋਂ ਸਾਡੀ ਸਭ ਤੋਂ ਪਹਿਲੀ sim B S N L ਹੀ ਹੋਵੇਗੀ। ਸਾਡੇ ਘਰਾਂ ਦੇ ਵਿੱਚ B S N L ਦਾ ਬ੍ਰੌਡਬੈਂਡ ਵੀ ਲੱਗਿਆ ਹੋਊਗਾ, ਪਰ ਸਮੇਂ ਦੇ ਨਾਲ ਨਾਲ ਆਪਾਂ ਉਹਨਾਂ ਚੀਜ਼ਾਂ ਨੂੰ ਬਦਲਿਆ, ਆਪਣੇ ਘਰਾਂ ਦੇ ਵਿੱਚ ਫਾਈਬਰ ਆ ਗਿਆ, ਆਪਣੇ ਘਰਾਂ ਦੇ ਵਿੱਚ ਬ੍ਰੌਡਬੈਂਡ ਕਨੈਕਸ਼ਨ ਬਦਲ ਗਏ, ਅਸੀਂ B S N L ਨੂੰ ਬਾਏ ਬਾਏ ਕਰ ਦਿੱਤੀ, ਅਸੀਂ B S N L ਨੂੰ ਅਲਵਿਦਾ ਕਹਿ ਦਿੱਤਾ। B S N L Bharat Sanchar Nigam limited, ਇਹ ਕੰਪਨੀ ਦੋ ਹਜ਼ਾਰ ਦੇ ਵਿੱਚ ਹੋਂਦ ਦੇ ਵਿੱਚ ਆਉਂਦੀ ਹੈ ਔਰ ਉਸ ਤੋਂ ਬਾਅਦ ਇਹ ਕੰਪਨੀ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਵਿਚਰਦੀ ਹੋਈ, ਲੋਕਾਂ ਦੇ ਵਿੱਚ ਥਾਂ ਬਣਾਉਂਦੀ ਹੋਈ ਨਜ਼ਰ ਆਉਂਦੀ ਹੈ। B S N L ਦੀ ਤਰੱਕੀ ਦਾ ਸਭ ਤੋਂ ਵੱਡਾ ਕਾਰਨ ਉਦੋਂ ਇਹ ਸੀ ਕਿ B S N L ਉਹਨਾਂ ਥਾਵਾਂ ਦੇ ਉੱਤੇ ਪਹੁੰਚਿਆ ਜਿੱਥੇ ਹੁਣ ਤੱਕ ਇਹਨਾਂ ਵੱਡੀਆਂ ਕੰਪਨੀਆਂ ਦੇ ਟਾਵਰ ਤੱਕ ਨਹੀਂ ਪਹੁੰਚੇ। ਜੀ ਹਾਂ, B S N L ਨੇ ਆਪਣੀ ਪੈਰ, ਆਪਣੀਆਂ ਤਾਰਾਂ ਪਿੰਡਾਂ ਪਿੰਡਾਂ ਤੱਕ ਵਿਛਾਈਆਂ, ਪਹਾੜੀ ਇਲਾਕਿਆਂ ਤੱਕ ਵਿਛਾਈਆਂ। ਜਿਹੜੀ ਥਾਵਾਂ ਦੇ ਉੱਤੇ ਅੱਜ ਵੀ ਨੈਟਵਰਕ ਨਹੀਂ ਆਂਦਾ, ਉਹਨਾਂ ਥਾਵਾਂ ਦੇ ਉੱਤੇ B S N L ਦੀ ਰੇਂਜ ਆਉਂਦੀ ਹੈ, ਉਹਨਾਂ ਥਾਵਾਂ ਦੇ ਉੱਤੇ B S N L ਦੇ ਟਾਵਰ ਲੱਗੇ ਹੋਏ ਨੇ ਔਰ ਉਹਨਾਂ ਥਾਵਾਂ ਦੇ ਉੱਤੇ B S N L ਦੀ sim ਚੱਲਦੀ ਹੈ। ਹਾਲਾਂਕਿ ਕਈ ਵਾਰ ਅਸੀਂ ਕਈ ਅਜਿਹੇ ਹਿਲ ਸਟੇਸ਼ਨ ਦੇ ਉੱਤੇ ਜਾਣਾ ਹੁੰਦਾ ਹੈ ਜਿੱਥੇ ਸਾਨੂੰ ਖਾਸ ਤੌਰ ਦੇ ਉੱਤੇ B S N L ਦਾ sim ਲੈ ਕੇ ਜਾਣਾ ਪੈਂਦਾ ਹੈ। ਖਾਸ ਤੌਰ ਦੇ ਉੱਤੇ ਉੱਤਰਾਖੰਡ ਦੀ ਗੱਲ ਕਰ ਲਈਏ ਅਸੀਂ ਜਾਂ ਫਿਰ ਹੇਮਕੁੰਟ ਸਾਹਿਬ ਜਾਣ ਵਾਲੇ ਸ਼ਰਧਾਲੂ ਇਹ ਚੰਗੀ ਤਰੀਕੇ ਨਾਲ ਜਾਣਦੇ ਹੋਣਗੇ ਕਿ ਉਹਨਾਂ ਨੇ ਜੇਕਰ ਹੇਮਕੁੰਟ ਸਾਹਿਬ ਜਾਣਾ ਹੈ ਤਾਂ ਅਕਸਰ ਉਹ B S N L ਦਾ sim ਲੈ ਕੇ ਜਾਂਦੇ ਨੇ। ਤਾਂ B S N L ਦੀ ਸਭ ਤੋਂ ਵੱਡੀ ਖਾਸੀਅਤ ਇਹੀ ਰਹੀ ਸੀ ਕਿ B S N L ਨੇ ਪਿੰਡਾਂ-ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਉਹ ਜੁੜੇ, ਲੋਕਾਂ ਤੱਕ ਉਹਨਾਂ ਨੇ ਕਨੈਕਟੀਵਿਟੀ, ਰੇਂਜ ਪਹੁੰਚਾਈ ਔਰ ਨਾਲ ਹੀ ਪਹਾੜੀ ਇਲਾਕਿਆਂ ਤੱਕ ਵੀ ਉਹਨਾਂ ਨੇ ਆਪਣਾ ਜਾਲ ਵਿਛਾਇਆ ਜਿੱਥੇ ਇਹ ਵੱਡੀਆਂ ਪ੍ਰਾਈਵੇਟ ਕੰਪਨੀਆਂ ਨਹੀਂ ਪਹੁੰਚ ਸਕੀਆਂ, ਕਿਉਂਕਿ ਇਹਨਾਂ ਦਾ ਮੇਨ ਏਜੰਡਾ ਇਹੀ ਸੀ ਕਿ ਅਸੀਂ ਸ਼ਹਿਰਾਂ ਦੇ ਵਿੱਚ ਜਿੱਥੇ ਵੱਧ ਪੋਪੂਲੇਸ਼ਨ ਹੈ, ਜਿੱਥੇ ਵੱਧ ਲੋਕ ਰਹਿੰਦੇ ਨੇ, ਉਹਨਾਂ ਨੂੰ ਟਾਰਗੇਟ ਕਰੀਏ ਔਰ ਉਹਨਾਂ ਤੋਂ ਪੈਸਾ ਕਮਾ ਸਕੀਏ। ਤਾਂ ਇਹੀ ਕਾਰਨ ਸੀ ਕਿ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ B S N L ਨੇ ਛਿਆਲੀ ਹਜ਼ਾਰ ਛੇ ਸੌ ਅਠਾਹਠ ਰੁਪਏ ਦਾ ਪ੍ਰੋਫਿਟ ਕਮਾਇਆ ਸੀ। ਉਸ ਸਮੇਂ B S N L ਦੇ ਵਾਸਤੇ ਇਹ ਬਹੁਤ ਵੱਡੀ ਗੱਲ ਸੀ ਔਰ B S N L ਬੜੀ ਤਰੱਕੀਆਂ ਦੇ ਵਿੱਚ ਸੀ ਔਰ ਇਸ ਦੀ ਪ੍ਰੋਫਿਟ ਦੀ ਰਫ਼ਤਾਰ ਬੜੀ ਤੇਜ਼ੀ ਦੇ ਨਾਲ ਵਧ ਰਹੀ ਸੀ। ਕੱਲੇ ਸਾਲ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਪੰਜ ਦੀ ਗੱਲ ਕਰੀਏ ਤਾਂ ਇਸ ਸਾਲ ਦੇ ਵਿੱਚ, ਕੱਲੇ ਇੱਕ ਸਾਲ ਦੇ ਵਿੱਚ B S N L ਨੇ ਦਸ ਹਜ਼ਾਰ ਕਰੋੜ ਦਾ ਪ੍ਰੋਫਿਟ ਕੀਤਾ ਸੀ ਔਰ ਉਸ ਸਮੇਂ B S N L ਦੀ ਕੱਲੇ ਦੀ ਮਾਰਕੀਟ ਸ਼ੇਅਰ ਸੱਤਰ ਪਰਸੈਂਟ ਹੋ ਗਈ ਸੀ। ਸੱਤਰ ਪਰਸੈਂਟ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪੂਰੇ ਦੇਸ਼ ਭਰ ਦੇ ਵਿੱਚ ਜੇਕਰ ਸੱਤਰ ਪਰਸੈਂਟ ਕਿਸੇ ਟੈਲੀਕਾਮ ਕੰਪਨੀ ਦੀ ਮਾਰਕੀਟ ਸ਼ੇਅਰ ਹੋਵੇ ਤਾਂ ਉਸ ਤੋਂ ਆਪਾਂ ਇਹ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਹਰ ਕਿਸੇ ਦੇ ਮੋਬਾਈਲ ਦੇ ਵਿੱਚ B S N L ਦਾ sim ਉਦੋਂ ਨਜ਼ਰ ਆਉਂਦਾ ਸੀ। ਹਾਲਾਂਕਿ ਉਦੋਂ ਕੰਪੀਟੀਟਿਵ ਹੋਰ ਵੀ ਬਹੁਤ ਸੀ, ਬਹੁਤ ਸਾਰੇ ਹੋਰ ਮੈਦਾਨ ਦੇ ਵਿੱਚ ਕੰਪੀਟੀਟਰ ਸੀ, ਪਰ ਉਦੋਂ B S N L ਦੀ, ਜਿਹਨੂੰ ਪੰਜਾਬੀ 'ਚ ਕਹਿੰਦੇ ਹੁੰਦੇ ਨੇ ਤੂਤੀ ਬੋਲਦੀ ਹੈ, ਉਹ ਬੋਲਣ ਵਾਲਾ ਹਿਸਾਬ ਸੀ। ਤਾਂ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ B S N L ਦਾ ਡਾਊਨਫਾਲ, ਯਾਨੀ ਕਿ ਜਿੰਨੀ ਉਚਾਈ ਦੇ ਨਾਲ, ਜਿੰਨੀ ਸਪੀਡ ਦੇ ਨਾਲ B S N L ਨੇ ਤਰੱਕੀ ਕੀਤੀ, ਉਨੀ ਛੇਤੀ ਇਸ ਦੇ ਵਿੱਚ ਗਿਰਾਵਟ ਵੀ ਦੇਖਣ ਨੂੰ ਮਿਲੀ। ਜੇਕਰ ਗੱਲ ਕਰੀਏ ਗੜਬੜੀਆਂ ਦੀ ਤਾਂ ਉਦੋਂ ਟੈਲੀਕਾਮ ਮਿਨਿਸਟਰ ਦੇ ਉੱਤੇ ਐਲੀਗੇਸ਼ਨਸ ਲੱਗੇ, ਟੂ ਜੀ ਦੀ ਗੱਲ ਹੋਈ, ਟੂ ਜੀ ਸਪੈਕਟਰਮ ਦਾ ਉਦੋਂ ਰੌਲਾ ਪਿਆ। ਤਾਂ ਇਸ ਸਭ ਦੇ ਵਿਚਕਾਰ ਨਵੇਂ ਕੰਪੀਟੀਟਰਸ ਮੈਦਾਨ ਦੇ ਵਿੱਚ ਉਤਰਨੇ ਸ਼ੁਰੂ ਹੋਏ ਔਰ ਉਹਨਾਂ ਦੇ ਵੱਲੋਂ ਲੋਕਾਂ ਨੂੰ ਆਪਣੇ ਵੱਲ ਭਰਮਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। B S N L ਦੇ ਫੇਲ ਹੋਣ ਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਸੀ ਕਿਉਂਕਿ ਇਹ ਸਰਕਾਰੀ ਅਦਾਰਾ ਸੀ ਔਰ ਇਸ ਦੇ ਜੋ ਸਟਾਫ ਦੀ ਕਸਟਮਰ ਕੇਅਰ ਦੀ ਖਾਸ ਤੌਰ ਦੇ ਉੱਤੇ ਜਿਹੜੀ ਸਰਵਿਸ ਸੀ, ਉਹ ਬਹੁਤ ਮਾੜੀ ਸੀ। ਤੁਹਾਡੇ ਵੀ ਧਿਆਨ ਦੇ ਵਿੱਚ ਹੋਊਗਾ ਕਿ ਜਦੋਂ ਆਪਾਂ ਵੀ ਘਰਾਂ ਦੇ ਵਿੱਚ B S N L ਦਾ ਕੋਈ ਕਨੈਕਸ਼ਨ ਲਵਾਉਣਾ ਸੀ ਤਾਂ ਉਹਦੇ ਵਾਸਤੇ ਫਾਰਮੈਲਿਟੀਆਂ ਕਿੰਨੀਆਂ ਕਰਨੀਆਂ ਪੈਂਦੀਆਂ ਸੀ। ਆਪਾਂ ਨੂੰ B S N L ਦੇ ਉਹ ਆਫਿਸ ਦੇ ਵਿੱਚ ਜਾਣਾ ਪੈਂਦਾ ਸੀ, ਐਕਸਚੇਂਜ ਦੇ ਵਿੱਚ ਜਿਹਨੂੰ ਕਹਿੰਦੇ ਸੀ ਆਪਾਂ, ਉਹਦੇ ਜਾਣਾ ਪੈਂਦਾ ਸੀ, ਉੱਥੇ ਐਪਲੀਕੇਸ਼ਨ ਦੇਣੀ ਪੈਂਦੀ ਸੀ। ਫਿਰ ਹਫਤੇ ਬਾਅਦ ਬੰਦਾ ਘਰ ਆਉਂਦਾ ਸੀ, ਦੇਖ ਕੇ ਜਾਂਦਾ ਸੀ ਜਗ੍ਹਾ ਕਿ ਕਿੱਥੇ ਕਨੈਕਸ਼ਨ ਲਾਉਣਾ ਹੈ, ਫਿਰ ਉਹ ਕਨੈਕਸ਼ਨ ਲਗਾਉਂਦਾ ਸੀ, ਫਿਰ ਉਸ ਤੋਂ ਬਾਅਦ ਹਫਤੇ ਬਾਅਦ ਨੰਬਰ ਚੱਲਦਾ ਸੀ, ਨੈਟ ਚੱਲਦਾ ਸੀ। ਔਰ ਇਸ ਸਭ ਦੇ ਵਿਚਕਾਰ ਜੇਕਰ ਕੋਈ ਲਾਈਨ ਦੇ ਵਿੱਚ ਦਿੱਕਤ ਆ ਜਾਂਦੀ ਸੀ, ਕੋਈ ਟਰੱਕ ਲੰਘਦਾ ਤਾਰ ਤੋੜ ਜਾਂਦਾ ਸੀ, ਤਾਂ ਉਹਨੂੰ ਵੀ ਠੀਕ ਕਰਾਉਣ ਦੇ ਵਿੱਚ ਹਫਤਾ ਹਫਤਾ ਨਿਕਲ ਜਾਂਦਾ ਸੀ। ਤਾਂ B S N L ਦੀ ਜਿਹੜੀ ਆਫਟਰ ਸੇਲ ਸਰਵਿਸ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਕਿ ਕੋਈ ਕਸਟਮਰ ਜਦੋਂ ਕੋਈ ਖਰੀਦ ਚੀਜ਼ ਖਰੀਦਦਾ ਤਾਂ ਉਹਦੀ ਸਭ ਤੋਂ ਪਹਿਲੀ ਪ੍ਰਾਇਓਰਟੀ ਇਹੀ ਹੁੰਦੀ ਹੈ, ਉਸ ਦੀ ਸਭ ਤੋਂ ਪਹਿਲੀ ਮੰਗ ਇਹੀ ਹੁੰਦੀ ਹੈ ਕਿ ਸਾਨੂੰ ਇਸ ਦੀ ਸਰਵਿਸ ਕਿਹੋ ਜਿਹੀ ਮਿਲੂਗੀ, ਜੇਕਰ ਸਾਨੂੰ ਕੋਈ ਤੰਗ ਪਰੇਸ਼ਾਨੀ ਆਊਗੀ ਤਾਂ ਇਸ ਨੂੰ ਹੱਲ ਕਰਨ ਵਾਲਾ ਕੋਈ ਵਿਅਕਤੀ ਹੋਊਗਾ। ਤਾਂ ਉਸ ਚੀਜ਼ ਦੇ ਵਿੱਚ B S N L ਕਾਫੀ ਪਿੱਛੇ ਰਿਹਾ, ਜਾਂ ਇੰਜ ਕਹਿ ਲਓ ਕਿ ਉਹਨੇ ਆਪਣੇ ਕਸਟਮਰ ਦੇ ਵੱਲ, ਆਪਣੇ ਗ੍ਰਾਹਕਾਂ ਦੇ ਵੱਲ ਧਿਆਨ ਨਹੀਂ ਦਿੱਤਾ, ਜਿਸ ਦਾ ਫਾਇਦਾ ਹੋਰ ਕੰਪਨੀਆਂ ਨੇ ਸਭ ਤੋਂ ਵੱਧ ਚੱਕਿਆ। ਉਹਨਾਂ ਦੀ ਸਭ ਤੋਂ ਪਹਿਲੀ ਗੱਲ ਇਹੀ ਹੁੰਦੀ ਸੀ ਕਿ ਤੁਸੀਂ ਦੱਸੋ ਕਨੈਕਸ਼ਨ ਕਦੋਂ ਲਵਾਉਣਾ ਹੈ, ਨਾਲ ਦੀ ਨਾਲ ਅੱਧੇ ਘੰਟੇ ਦੇ ਵਿੱਚ ਤੁਹਾਡੇ ਘਰੇ ਕਨੈਕਸ਼ਨ ਲੱਗਿਆ ਹੋਊਗਾ। ਜਿੱਥੇ ਬੰਦੇ ਨੂੰ B S N L ਦਾ ਕਨੈਕਸ਼ਨ ਲਵਾਉਣ ਦੇ ਵਿੱਚ ਹਫਤਾ ਹਫਤਾ ਲੱਗ ਜਾਂਦਾ ਸੀ, ਉੱਥੇ ਹੀ ਹੋਰ ਕੰਪਨੀਆਂ ਅੱਧੇ ਘੰਟੇ ਦੇ ਵਿੱਚ, ਇੱਕ ਦਿਨ ਦੇ ਵਿੱਚ ਕਨੈਕਸ਼ਨ ਲਗਾ ਕੇ ਚਲੀਆਂ ਜਾਂਦੀਆਂ ਸੀ। ਔਰ ਉਹਨਾਂ ਦੀ ਜੇਕਰ ਕਸਟਮਰ ਕੇਅਰ ਦੀ ਸਰਵਿਸ ਦੀ ਗੱਲ ਕਰੀਏ ਤਾਂ ਉਹ ਵੀ B S N L ਤੋਂ ਕਾਫੀ ਬੈਟਰ ਹੁੰਦੀ ਸੀ। ਜਿੱਥੇ B S N L two G ਦੇ ਵਿੱਚ ਹੀ ਫਸਿਆ ਰਿਹਾ, ਉੱਥੇ ਬਾਕੀ ਕੰਪਨੀਆਂ ਨੇ ਫੋਰ ਜੀ ਦੇਣ ਤੱਕ ਦੀ ਵੀ ਜਿਹੜੀ ਸੁਵਿਧਾ ਸੀ ਉਹ ਤਿਆਰ ਕਰ ਲਈ ਸੀ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਸਾਨੂੰ B S N L ਦੀ ਲੋੜ ਕਿਉਂ ਹੈ? ਕਿਉਂ ਅਸੀਂ ਆਪਣੇ ਨੰਬਰ B S N L ਦੇ ਵਿੱਚ ਪੋਰਟ ਕਰਵਾਈਏ ਔਰ ਕਿਉਂ ਲੋਕ B S N L ਦੇ ਵਿੱਚ ਇਸ ਵੇਲੇ ਆਪਣੇ ਨੰਬਰ ਪੋਰਟ ਵੀ ਕਰਵਾ ਰਹੇ ਨੇ?
ਕਿਸੇ ਵੀ ਮਾਰਕੀਟ ਦੇ ਵਿੱਚ ਕਿਸੇ ਇੱਕ ਕੰਪਨੀ ਦਾ ਹਾਵੀ ਹੋਣਾ, ਕਿਸੇ ਇੱਕ ਵਿਅਕਤੀ ਦਾ ਹਾਵੀ ਹੋਣਾ, ਉਸ ਨੂੰ ਇਹ ਤਾਕਤ ਦੇ ਦਿੰਦਾ ਹੈ ਕਿ ਉਹ ਆਪਣੇ ਤਰੀਕੇ ਨਾਲ ਮਨਮਰਜ਼ੀ ਕਰੇ, ਆਪਣੇ ਤਰੀਕੇ ਦੇ ਨਾਲ ਰੇਟਾਂ ਦੇ ਉੱਤੇ ਆਪਣੀ ਮਨਮਰਜ਼ੀ ਕਰੇ। ਤਾਂ ਉੱਥੇ ਹੀ ਜੇਕਰ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਹੋਊਗਾ, ਮਾਰਕੀਟ ਦੇ ਵਿੱਚ ਹੋਰ ਕੰਪੀਟੀਟਰਸ ਹੋਣਗੇ, ਤਾਂ ਇਹ ਦੂਸਰੇ ਕੰਪੀਟੀਟਰ ਵਾਸਤੇ ਵੀ ਔਖਾ ਰਹਿੰਦਾ ਹੈ ਕਿ ਕਿਤੇ ਉਹ ਵਿਅਕਤੀ ਦੇ ਕੋਲ ਮੇਰੀ ਮਾਰਕੀਟ ਨਾ ਚਲੀ ਜਾਵੇ, ਮੇਰੀ ਜਿਹੜੀ ਸੇਲ ਹੈ ਉਧਰ ਨੂੰ ਸ਼ਿਫਟ ਨਾ ਹੋ ਜਾਵੇ। ਤਾਂ ਇਸ ਦੇ ਚਲਦਿਆਂ ਹੋਇਆਂ ਸਾਨੂੰ ਕੰਪੀਟੀਸ਼ਨ ਜਿਹੜਾ ਹੈ, ਉਹ ਕਹਿੰਦੇ ਜਿਸ ਨੂੰ ਹੈਲਦੀ ਕਹਿੰਦੇ ਨੇ ਕੰਪੀਟੀਸ਼ਨ ਨੂੰ, ਉਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਵੇਲੇ ਜੇਕਰ ਅੰਕੜਿਆਂ ਦੀ ਗੱਲ ਕਰ ਲਈਏ ਤਾਂ ਇਸ ਵੇਲੇ JIO ਦੇ ਕੋਲ ਚਾਲੀ ਪਰਸੈਂਟ ਦਾ ਮਾਰਕੀਟ ਸ਼ੇਅਰ ਹੈ ਔਰ ਉੱਥੇ ਹੀ Airtel ਦੀ ਗੱਲ ਕਰੀਏ ਤਾਂ Airtel ਦੇ ਕੋਲ ਪੈਂਤੀ ਫੀਸਦ ਹੈ। Vi ਦੀ ਗੱਲ ਕਰ ਲਈਏ ਤਾਂ Vi ਦੇ ਕੋਲ ਦਸ ਤੋਂ ਪੰਦਰਾਂ ਫੀਸਦ ਮਾਰਕੀਟ ਸ਼ੇਅਰ ਹੈ। ਤਾਂ ਇਸ ਸਭ ਦੇ ਵਿਚਕਾਰ ਜੇਕਰ B S N L ਨੂੰ ਵਧਾਵਾ ਮਿਲਦਾ ਹੈ ਔਰ B S N L ਇਹਨਾਂ ਦੇ ਬਰਾਬਰ ਆ ਕੇ ਖੜਾ ਹੋ ਜਾਂਦਾ ਹੈ, ਤਾਂ ਸ਼ਾਇਦ ਇਹਨਾਂ ਨੂੰ ਵੀ ਹੁਣ ਆਪਣੀਆਂ ਮਨਮਰਜ਼ੀਆਂ ਕਰਨ ਦੇ ਵਿੱਚ ਦਿੱਕਤ ਹੋਊਗੀ, ਕਿਉਂਕਿ ਜੇਕਰ ਜ਼ਿਆਦਾ ਮਾਰਕੀਟ, ਜ਼ਿਆਦਾ ਲੋਕ B S N L ਵੱਲ ਨੂੰ ਸ਼ਿਫਟ ਹੋਏ ਤਾਂ ਇਹਨਾਂ ਦੇ ਮਾਰਕੀਟ ਸ਼ੇਅਰ ਦੇ ਵਿੱਚ ਗਿਰਾਵਟ ਆਊਗੀ ਔਰ ਨਾਲ ਹੀ B S N L ਦੇ ਵਿੱਚ ਜੇਕਰ ਵਾਧਾ ਹੋਊਗਾ ਤਾਂ ਇਹ ਆਪਣੇ ਰੇਟ ਵੀ ਘਟਾਉਂਦੇ ਹੋਏ ਨਜ਼ਰ ਆਉਣਗੇ ਔਰ ਨਾਲ ਹੀ ਜਿਹੜੀ ਇਹ ਮਨਮਰਜ਼ੀ ਕਰ ਰਹੇ ਨੇ ਇਸ ਦੇ ਉੱਤੇ ਵੀ ਲਗਾਮ ਲੱਗੂਗੀ। ਤਾਂ ਹੁਣ ਦੇਖਣਾ ਹੋਊਗਾ ਕਿ ਲੋਕ B S N L ਦਾ ਕਿੰਨਾ ਕੁ ਸਾਥ ਦਿੰਦੇ ਨੇ। ਹਾਲਾਂਕਿ ਕਹਿੰਦੇ ਨੇ ਕਿ ਆਪਣਾ ਆਪਣਾ ਹੀ ਹੁੰਦਾ ਹੈ, ਪਰਾਏ ਪਰਾਏ ਹੁੰਦੇ ਨੇ। ਤਾਂ ਕੀ ਇੱਕ ਵਾਰ ਫੇਰ ਤੋਂ ਲੋਕ B S N L ਨੂੰ ਅਪਣਾਉਣਗੇ? B S N L ਨੇ ਹਾਲਾਂਕਿ ਹੁਣ ਗੱਲਾਂ ਤਾਂ ਬਹੁਤ ਕਹੀਆਂ ਨੇ, B S N L ਦੇ ਵੱਲੋਂ, ਉਹਨਾਂ ਦੇ ਅਧਿਕਾਰੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ। ਉਹ ਕਹਿ ਰਹੇ ਨੇ ਕਿ ਅਸੀਂ ਫੋਰ ਜੀ ਡਾਟਾ ਪ੍ਰੋਵਾਈਡ ਕਰਵਾ ਰਹੇ ਹਾਂ, ਫੋਰ ਜੀ ਡਾਟਾ ਸਾਡਾ ਹੁਣ ਵਧੀਆ ਚੱਲੂਗਾ। ਪਰ ਅਸੀਂ ਇਹੀ ਕਹਿੰਦੇ ਹਾਂ ਕਿ ਭਾਵੇਂ ਬਾਕੀ ਕੰਪਨੀਆਂ ਫਾਈਵ ਜੀ ਦੇਣ ਦੀਆਂ ਗੱਲ ਕਰ ਰਹੇ ਨੇ, ਇਸ ਵੇਲੇ ਜੋ ਕੰਪੀਟੀਟਰਸ ਨੇ B S N L ਦੇ, ਫਿਰ ਉਹ ਭਾਵੇਂ JIO ਹੋਵੇ, Airtel ਹੋਵੇ, Vi ਹੋਵੇ, ਤਾਂ ਉਹ ਫਾਈਵ ਜੀ ਦੇਣ ਤੱਕ ਦੀ ਗੱਲ ਕਰ ਰਹੀ ਹੈ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਫਾਈਵ ਜੀ ਸ਼ੁਰੂ ਵੀ ਹੋ ਚੁੱਕਿਆ ਹੈ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਫਾਈਵ ਜੀ ਦੀ ਰੇਂਜ ਵੀ ਆ ਰਹੀ ਹੈ। ਪਰ ਇਸ ਸਭ ਦੇ ਵਿਚਕਾਰ ਜੇਕਰ B S N L four G ਵੀ ਚੰਗੇ ਤਰੀਕੇ ਦੇ ਨਾਲ ਦੇਣਾ ਸ਼ੁਰੂ ਕਰ ਦੇਵੇ ਤਾਂ ਮੈਨੂੰ ਲੱਗਦਾ ਹੈ ਕਿ ਲੋਕ ਫੋਰ ਜੀ ਵੱਲ, B S N L ਦੇ ਵੱਲ ਵੱਧ ਭਰੋਸਾ ਜਤਾਉਣਗੇ, ਕਿਉਂਕਿ ਮਨਮਰਜ਼ੀ ਜੇਕਰ ਕੋਈ ਕਰਦਾ ਤਾਂ ਉਸ ਨੂੰ ਭਾਰਤੀ ਖਾਸ ਤੌਰ ਦੇ ਉੱਤੇ ਔਰ ਨਾਲ ਹੀ ਪੰਜਾਬੀ ਜੇਕਰ ਆਪਾਂ ਗੱਲ ਕਰੀਏ ਤਾਂ ਉਸ ਨੂੰ ਚੰਗਾ ਸਬਕ ਸਿਖਾ ਦਿੰਦੇ ਨੇ। ਤਾਂ ਹੁਣ ਦੇਖਣਾ ਹੋਊਗਾ ਕਿ ਜਿਹੜੀ ਲਗਾਤਾਰ B S N L ਦੇ ਹੱਕ ਦੇ ਵਿੱਚ ਆਵਾਜ਼ਾਂ ਉੱਠ ਰਹੀਆਂ ਨੇ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਪੋਸਟਾਂ ਪਾ ਰਹੇ ਨੇ, ਵੱਖ-ਵੱਖ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਲੋਕ ਪੋਰਟ ਦਾ ਜੋ ਮੈਸੇਜ ਉਹਨਾਂ ਨੂੰ ਆ ਰਿਹਾ ਹੈ ਉਹ ਸਕਰੀਨਸ਼ਾਟ ਸ਼ੇਅਰ ਕਰ ਰਹੇ ਨੇ ਕਿ ਆਹ ਦੇਖੋ, ਅਸੀਂ ਤਾਂ ਆਪਣਾ ਨੰਬਰ ਪੋਰਟ ਕਰਵਾ ਲਿਆ, ਹੁਣ ਤੁਹਾਡੀ ਵਾਰੀ ਹੈ ਕਿ ਤੁਸੀਂ ਵੀ ਪੋਰਟ ਕਰਵਾਓਗੇ। ਤਾਂ ਇਹ ਸਵਾਲ ਹੁਣ ਤੁਹਾਡੇ ਵਾਸਤੇ ਵੀ ਹੈ ਕਿ ਤੁਸੀਂ ਵੀ ਆਪਣਾ ਨੰਬਰ B S N L ਦੇ ਵਿੱਚ ਪੋਰਟ ਕਰਵਾਓਗੇ? ਕੀ ਤੁਸੀਂ ਵੀ ਆਪਣਾ ਨੰਬਰ B S N L ਦੇ ਵਿੱਚ ਪੋਰਟ ਕਰਵਾ ਲਿਆ? ਜੇਕਰ ਹਾਂ ਤਾਂ ਤੁਸੀਂ ਸਾਨੂੰ ਇਸ ਰਿਪੋਰਟ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।